ਲਓ ਜੀ, ਅੱਜ ਅਸੀਂ ਚੱਲੇ ਆ Sri Anandpur Sahib ਤੇ Guru Tegh Bahadur Ji ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਤੇ, ਤੇ ਬਾਕੀ ਸੰਗਤਾਂ ਨੂੰ ਸਾਰਿਆਂ ਨੂੰ ਅੱਗੇ ਅੱਗੇ ਦਿਖਾਵਾਂਗੇ Vlog ਦੇ ਵਿੱਚ, ਤੇ ਤੁਸੀਂ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ ਸਾਡਾ ਅੱਜ ਦਾ Vlog। ਸਾਡੀ ਮਰਸੀਡੀਜ਼ ਵੀ ਪੂਰੀ ਤਿਆਰ ਬਰ ਤਿਆਰ ਖੜੀ ਆ।
ਪੰਜਾਬ 'ਚ ਹੀ ਪੈ ਗਈ ਤੇ ਲੋੜ ਤੇ ਫਾਇਦਾ ਕੀ?
ਅਸੀਂ ਪੈ ਗਏ ਹਾਂ ਇੱਥੋਂ ਦੀ ਜੀਟੀ ਰੋਡ ਤੇ, ਤੇ ਇੱਧਰੋਂ ਅਸੀਂ ਨੀਲੋ ਨਹਿਰ ਵਾਲੀ ਸਾਈਡ ਤੋਂ ਜਾਵਾਂਗੇ।
ਨੰਬਰ ਪਲੇਟਾਂ ਨਹੀਂ ਹੈਗੀਆਂ ਮੋਹਲੇ ਮੋਟਰਸਾਈਕਲ ਦੀਆਂ।
ਥੋੜ੍ਹਾ ਅਰਲੀ ਮਾਰਨਿੰਗ ਦਾ ਟਾਈਮ ਹੋਣ ਕਰਕੇ ਰਸ਼ ਹੈ ਨਹੀਂ ਗਾ ਇੰਨਾ ਜ਼ਿਆਦਾ ਰੋਡ 'ਤੇ।
आज हम आ गए हैं मेक्सिको के जंगलों में। ये देखें, अब वो देखे बाहर ट्रंप का लगाया हुआ बॉर्डर जो हमने टापना है।
ਵਾਪਸ ਚੱਲੇ ਹਾਂ ਅਸੀਂ ਦੇਖ ਕੇ ਇੱਥੋਂ, ਕਿਉਂਕਿ ਜਗ੍ਹਾ ਬਹੁਤ ਜ਼ਿਆਦਾ ਕੱਚੀ ਸੀਗੀ, ਥੱਲੇ ਮਿੱਟੀ ਮਿੱਟੀ ਸੀਗੀ।
ਆਪਾਂ ਤਿੰਨ ਚਾਰ ਕਿਲੋਮੀਟਰ ਪਾਰ ਕਰ ਲੈਣਾ ਵੈਸੇ।
ਮੈਨੂੰ ਲੱਗਿਆ ਸ਼ਾਇਦ ਹੋਊਗੀ ਜਗ੍ਹਾ ਵਧੀਆ। ਪੋਲੀਟੀਸ਼ੀਅਨਾਂ ਦਾ ਕਾਫਲਾ ਲੰਘ ਰਿਹਾ ਰੋਡ ਤੋਂ, ਇਹ ਵੀ ਸਾਰੇ anandpur sahib ਹੀ ਚੱਲੇ ਲੱਗਦੇ ਆ। ਲਓ ਜੀ, ਅਸੀਂ ਪਹੁੰਚ ਗਏ ਨੀਲੋ ਨਹਿਰ ਤੇ, ਤੇ ਇਸ ਤੋਂ ਅੱਗੇ ਅਸੀਂ ਦੇਖਾਂਗੇ ਜੇ virasat-e-khalsa ਵੀ ਖੁੱਲਿਆ ਹੋਇਆ ਤਾਂ ਉਹ ਵੀ ਦੇਖਾਂਗੇ। ਤੇ ਪਤਾ ਨਹੀਂ ਹੁਣ ਉਹ ਕਿੰਨੇ ਵਜੇ ਓਪਨ ਹੁੰਦਾ, ਸਾਨੂੰ ਐਗਜ਼ੈਕਟ ਟਾਈਮ ਦਾ ਨਹੀਂ ਪਤਾ ਹੈਗਾ। ਤੇ ਨਾਲ ਸਾਡੇ ਪ੍ਰਭਜੋਤ ਸਿੰਘ ਜੀ ਬਹੁਤ ਨਜ਼ਾਰਾ ਲੈ ਰਹੇ ਆ, ਤੇ ਹਰਮਨ ਸਿੰਘ ਜੀ ਇਹ ਤਾਂ ਪੂਰੇ ਗਮਛੇ ਲਪੇਟ ਕੇ ਪਤਾ ਨਹੀਂ ਕੀ ਬਣੇ ਹੋਏ ਆ।
ਹੱਲੇ ਲੰਗਰ ਨਹੀਂ ਆਇਆ ਨਾ, ਲੰਗਰ ਤੋਂ ਬਾਅਦ ਖੋਲਾਂਗੇ।
ਇਹ ਲੰਗਰ ਤੋਂ ਬਾਅਦ ਗਮਛੇ ਗੁਮਛੇ ਲਾ ਕੇ ਇਹਨਾਂ ਨੇ ਗੱਡੀ 'ਚ ਸੁੱਟ ਦੇਣੇ ਆ ਸਾਰੇ।
ਬਾਰਕੋਡ ਕਾਹਤੋਂ ਲਾਇਆ ਨਾਲ?
ਸ਼ਤਾਬਦੀ ਉਹਨਾਂ ਨੇ ਲਿਖਿਆ ਨੋ ਪਾਰਕਿੰਗ। ਆਜੋ ਦੇਖ ਕੇ ਆਉਂਦੇ ਦਾਸਤਾਨੇ ਸ਼ਹਾਦਤ, ਪੁੱਛਦੇ ਤਾਂ ਸਹੀ ਆ ਪਹਿਲਾਂ ਕੀ ਕਹਿੰਦੇ ਆ। ਬਾਬਾ ਜੀ, ਕਿੰਨੇ ਵਜੇ ਅੰਦਰ ਐਂਟਰੀ ਹੁੰਦੀ?
ਦਸ ਵਜੇ
ਦਸ ਵਜੇ ਹੁੰਦੀ ਆ। ਲਓ ਜੀ, ਆਏ ਸੀਗੇ ਅਸੀਂ ਦੇਖਣ ਲਈ ਤੇ ਪਰ ਐਂਟਰੀ ਇਹਦੀ ਹਜੇ ਓਪਨ ਨਹੀਂ ਹੈਗੀ, ਤੇ ਸਵੇਰੇ ਦਸ ਵਜੇ ਸਟਾਰਟ ਹੋਣੀ ਹੈ ਐਂਟਰੀ। ਉਸ ਤੋਂ ਬਾਅਦ ਦੇਖਾਂਗੇ, ਵਾਪਸੀ ਵੇਲੇ ਦੇਖਾਂਗੇ, ਜੇ ਆਪਾਂ ਨੂੰ ਟਾਈਮ ਮਿਲਿਆ ਤਾਂ ਜ਼ਰੂਰ ਹੋ ਕੇ ਜਾਵਾਂਗੇ ਇੱਥੇ। ਹੈਂ, ਦਸ ਵਜੇ ਸਟਾਰਟ ਹੋਣਾ ਹਜੇ।
ਦਸ ਵਜੇ ਸ਼ੁਰੂ।
ਤੇ ਅੱਧਾ ਘੰਟਾ ਹਜੇ। ਕਿੱਦਾਂ ਕਰੀਏ, ਚਲੀਏ? ਆਹ ਮੁੰਡਾ ਦੇਖੋ ਜੀ, ਸਾਡੇ ਨਾਲ ਇੱਕ ਬਿਜ਼ਨਸਮੈਨ ਵੀ ਤੁਰਿਆ ਹੋਇਆ ਤੇ ਕਹਿੰਦਾ ਵੀ ਇੱਥੇ ਅਸੀਂ ਕਹਿੰਦਾ ਢਾਬਾ ਖੋਲ ਸਕਦੇ ਜਾਂ ਤਾਂ ਚਾਹ ਪਰੌਂਠਿਆਂ ਦੀ ਦੁਕਾਨ ਵੀ ਲਾ ਸਕਦੇ।
ਚੱਲ ਸਕਦਾ ਵਾ। ਜੇ ਹੁਣ ਅਸੀਂ ਹੁੰਦੇ, ਅਸੀਂ ਅੱਧਾ ਘੰਟਾ ਚਾਹ ਪਰੌਂਠੇ ਖਾ ਕੇ ਫਿਰ ਵੇਟ ਕਰ ਲੈਣੇ।
ਹਾਂ ਜੀ, ਪਹੁੰਚ ਗਏ ਅਸੀਂ ਕੀਰਤਪੁਰ ਸਾਹਿਬ ਤੇ ਇੱਥੇ ਦਰਸ਼ਨ ਮੇਲੇ ਕਰਦੇ ਆ ਹੁਣ ਪਹਿਲਾਂ। ਇਹ ਜਥੇਦਾਰ ਸਾਹਿਬ ਨੇ ਅੱਜ ਸਾਡੇ ਨਾਲ ਭਾਈ ਸਾਹਿਬ, ਭਾਈ ਹਰਮਨ ਸਿੰਘ ਜੀ, ਜੋ ਕਿ ਗੱਤਕੇ ਦੇ ਮਸ਼ਹੂਰ ਆ। ਇਹ ਸਾਨੂੰ ਹਰਮਨ ਨੇ ਨਵਾਂ ਰਸਤਾ ਦੱਸਿਆ ਕਿ ਹਰਮਨ ਨੇ ਸਾਨੂੰ ਨਵਾਂ ਰਸਤਾ ਦੱਸਿਆ ਮਾਮਾ ਜੀ।
ਲੱਗਦਾ। ਹਾਂ, ਆਪਾਂ ਆਪਾਂ ਇੱਥੇ, ਅਸੀਂ ਇੱਥੇ ਆਣ ਕੇ ਆਪਣੀ ਗੱਡੀ ਲਾ ਦਿੰਦੇ, ਪਰ ਬੰਦ ਲੱਗਦਾ, ਇਧਰੋਂ ਲੈ ਲਓ, ਇੱਥੋਂ ਹੀ ਚਲਾ।
ਇਹ ਕਹਿੰਦਾ ਨਹਿਰ ਦੇ ਕੋਲ ਜਾਣਾ ਪਹਿਲਾਂ। ਹਾਂ, ਉਹ ਲੈ ਵੀ ਮਿੱਤਰੋ, ਲਾਓ ਆਪਣੇ ਆਪਣੇ ਕੱਪੜੇ, ਨਹਾਈਏ ਠੰਡੇ ਠੰਡੇ ਪਾਣੀ 'ਚ।
ਇਹਦੇ ਚ ਛਾਲ ਮਾਰਦੀ ਉਹ ਪਿੱਛੇ ਜਾ।
ਹਰਮਨ ਸਿੰਘ ਜੀ ਕਰ ਰਹੇ ਨੇ ਫੁੱਲ ਇੰਜੋਏ ਤੇ ਸਨੈਪਚੈਟ ਦੀ ਇਹਨਾਂ ਨੇ ਧੁੱਕੀ ਕੱਢੀ ਹੋਈ ਹੈ ਇਸ ਵੇਲੇ।
ਸਨੈਪ ਬਣਾਉਣ ਲੱਗੇ ਨੇ।
ਇਹ ਆ ਕੀਰਤਪੁਰ ਸਾਹਿਬ ਦੀ ਪਤਾਲ ਪੁਲੀ, ਜਿੱਥੇ ਅਸਤ ਵੀ ਤਾਰੇ ਜਾਂਦੇ ਆ।
ਆਹ ਰੇਲਿੰਗ ਇਹਨਾਂ ਨੇ ਹੁਣ ਨਵੀਂ ਨਵੀਂ ਲਾਈ ਲੱਗਦੀ ਆ। ਵੈਸੇ ਇਹ ਵਧੀਆ ਕੀਤਾ ਇਹਨਾਂ ਨੇ ਕੰਮ ਜਿਹੜਾ ਆਹ ਰੇਲਿੰਗ ਲਗਾਤੀ ਆ। ਬਹੁਤ ਠੰਡਾ ਪਾਣੀ ਆ। ਆ ਜਾਓ, ਆ ਜਾਓ ਵਿੱਚ, ਵੜ ਜਾ ਵਿੱਚ ਹੁਣ। ਆ ਜਾ ਪ੍ਰਭਜੋਤ ਸਿੰਘ ਵਿੱਚ। ਪਾਣੀ ਦਾ ਵਹਾਅ ਬਹੁਤ ਤੇਜ਼ ਆ ਤੇ ਧਿਆਨ ਨਾਲ ਹੀ ਆਇਓ ਯਾਰ। ਦੇਖ ਕਿੰਨੀ ਸਪੀਡ 'ਚ ਪਾਣੀ, ਠੰਡਾ ਵੀ ਬਹੁਤ ਆ ਯਾਰ। ਪੈਰ ਤਾਂ ਠਰ ਗਏ ਪੂਰੇ, ਥੱਲੇ ਪੈਰ ਮਹਿਸੂਸ ਨਹੀਂ ਹੋ ਰਹੇ ਹੈਗੇ। ਹਰਮਨ ਸਿੰਘ ਵੜ ਵਿੱਚ, ਕੀ ਗੱਲ ਬਾਹਰ ਕਿਉਂ ਖੜਾ ਆ? ਚਲ ਆ ਜਾ, ਆ ਜਾ ਵਿੱਚ ਆ ਜਾ। ਹਾਂ, ਹੁਣ ਕੋਚ ਸਾਹਿਬ ਆਪ ਅੱਗੇ ਹੋਏ ਨੇ। ਬਹੁਤ ਸਪੀਡ 'ਚ ਆ ਪਾਣੀ।
ਉਹ ਉੱਥੋਂ ਦੀ ਹਰਮਨ ਹੋਣੀ ਛਾਲ ਮਾਰ ਦਿੰਦੇ ਸੀ, ਇੱਧਰਲੇ ਪਾਸੇ ਨੂੰ ਜਾਂਦੇ ਹੁੰਦੇ ਸੀ। ਹਾਂ, ਇੱਧਰੋਂ ਦੀ ਪਾਣੀ ਤੈਰਦਾ ਹੁੰਦੇ, ਸਿੱਧਾ ਸਕਿੱਡ ਕਰ ਦਿੰਦੇ, ਇੱਧਰ ਨੂੰ ਜਾਂਦੇ ਹੁੰਦੇ ਸੀਗੇ। ਸੰਗਤ ਕਾਫੀ ਆ ਰਹੀ ਹੈ ਦਰਸ਼ਨਾਂ ਨੂੰ ਅਤੇ ਕਾਫੀ ਇਕੱਠ ਹੋਣ ਲੱਗ ਗਿਆ। ਚਲੋ ਹੁਣ ਅਸੀਂ ਵਾਪਸੀ ਮੱਥਾ ਟੇਕੀਏ। ਪਹਿਲਾਂ ਗੁਰਦੁਆਰਾ ਸਾਹਿਬ ਦੀ ਐਂਟਰੀ ਇੱਧਰਲੇ ਪਾਸੇ ਹੁੰਦੀ ਸੀਗੀ, ਹੁਣ ਇਹਨਾਂ ਨੇ ਇੱਧਰੋਂ ਦੀ ਰਸਤਾ ਬੰਦ ਕਰ ਦਿੱਤਾ ਹੋਇਆ। ਪਰ ਜਾਵਾਂਗੇ ਅਸੀਂ ਇੱਧਰੋਂ ਹੀ ਘੁੰਮ ਕੇ, ਫਰੰਟ ਸਾਈਡ ਤੋਂ ਇੱਧਰਲੇ ਪਾਸੇ ਦੀ ਐਂਟਰੀ ਹੋਊਗੀ ਹੁਣ। ਅਤੇ ਕਾਫੀ ਵਧੀਆ ਬਣਾ ਤਾ ਗੁਰਦੁਆਰਾ ਸਾਹਿਬ ਅਤੇ ਸੰਗਤਾਂ ਵੀ ਕਾਫੀ ਦਰਸ਼ਨ ਕਰਨ ਨੂੰ ਆ ਰਹੀਆਂ। ਸਾਡੇ ਕੋਚ ਸਾਹਿਬ ਚਾਹ ਛਕ ਰਹੇ ਨੇ।
ਲਓ ਜੀ, ਬਹੁਤ ਮੁਸ਼ੱਕਤ ਤੋਂ ਬਾਅਦ ਅਸੀਂ ਪਹੁੰਚੇ ਹਾਂ ਆਪਣੇ ਲੰਗਰਾਂ ਦੇ ਕੋਲ। ਅਸੀਂ ਪਹੁੰਚ ਗਏ ਹਾਂ ਤੇ ਬਹੁਤ ਜ਼ਿਆਦਾ ਖੇਚਲ ਆਈ, ਨਹੀਂ ਤਾਂ ਜਦੋਂ ਅਸੀਂ ਹੋਲੇ ਮਹੱਲੇ ਤੇ ਆਉਂਦੇ ਹਾਂ ਤਾਂ ਸਾਡੀ ਦਸ ਕੁ ਮਿੰਟ 'ਚ ਗੱਡੀ ਅੰਦਰ ਲੱਗ ਜਾਂਦੀ, ਪਰ ਅੱਜ ਅਸੀਂ ਇੱਕ ਘੰਟਾ ਡੇਢ ਘੰਟਾ ਸਾਨੂੰ ਲਾਤਾ। ਕਾਫੀ ਪੁਲਿਸ ਲੱਗੀ ਹੈ ਕਿਉਂਕਿ ਉਹ ਵੀ ਵਿਚਾਰੇ ਕੀ ਕਰਨ, ਉਹਨਾਂ ਦੀ ਡਿਊਟੀ ਆ। ਤੇ ਕਿਉਂਕਿ ਇੱਥੇ ਪੰਜਾਬ ਦੇ ਕਾਫੀ ਫੇਮਸ ਜਿਹੜੇ ਹੈਗੇ ਆ ਪੋਲੀਟੀਸ਼ਨ, ਉਹ ਆ ਰਹੇ ਆ। ਤੇ ਬਾਕੀ ਅੱਗੇ ਦਾ ਸਫ਼ਰ ਵੀ ਤੁਹਾਨੂੰ ਸਾਰਾ ਨਾਲ ਨਾਲ ਦਿਖਾਉਂਦੇ ਆ। ਤੇ ਅਸੀਂ ਚਾਰੇ ਜਾਣੇ ਸਵੇਰ ਦਾ, ਪਰ ਇਹ ਆ ਵੀ ਜਿੰਨਾ ਰੌਣਕ ਮੇਲਾ ਹੋਲੇ ਮਹੱਲੇ ਤੇ ਹੁੰਦਾ ਉਨਾ ਹੈ ਨਹੀਂ ਹਜੇ। ਤੇ ਉੱਦਾਂ ਸੰਗਤ ਪੂਰੀ ਆ। ਤੇ ਸਾਡਾ ਲੰਗਰ ਵੀ ਬਸ ਪਹੁੰਚਣੇ ਵਾਲਾ ਝਾਵਾਂ ਪਿੰਡ ਦਾ, ਤੇ ਉਹ ਵੀ ਰਸਤੇ 'ਚ ਤੁਰੇ ਹੋਏ ਆ ਤੇ ਹਜੇ ਪਹੁੰਚੇ ਹੋਣੇ ਰਸਤੇ 'ਚ ਹੀ। ਅਸੀਂ ਰੂਮ ਇੱਕ ਦੇਖਣ ਚੱਲੇ ਆ, ਦੇਖੋ ਜੇ ਮਿਲਦਾ। ਉਹ ਬਾਹਰਲੀ ਸਰਾਂ ਤੇ ਤਾਂ ਇਹਨਾਂ ਨੇ ਮਨਾ ਕਰ ਦਿੱਤਾ, ਕਹਿੰਦੇ ਭਾਈ ਬਚਿੱਤਰ ਸਿੰਘ ਵਾਲੀ ਸਰਾਂ 'ਚ ਚਲੇ ਜਾਓ। ਤੇ ਦੇਖਦੇ ਆ ਜੇ ਉੱਥੇ ਅਵੇਲੇਬਲ ਹੋਊਗਾ ਤਾਂ। ਪ੍ਰੋਗਰਾਮ ਨਹੀਂ ਸੀਗਾ ਵੈਸੇ ਕੋਈ ਰਾਤ ਰਹਿਣ ਦਾ, ਪਰ ਜੇ ਆਪਾਂ ਨੂੰ ਰੂਮ ਮਿਲ ਜਾਂਦਾ ਤਾਂ ਫਿਰ ਰਾਤ ਸਟੇ ਵੀ ਕਰ ਲਾਂਗੇ, ਕੋਈ ਪ੍ਰੋਬਲਮ ਨਹੀਂ।
ਇਹੀ ਹੈ ਜੀ ਭਾਈ ਬਚਿੱਤਰ ਸਿੰਘ ਸਰਾਂ। ਦੇਖਦੇ ਹਾਂ ਜੇ ਇੱਥੇ ਰੂਮ ਮਿਲ ਜਾਵੇ ਤਾਂ ਚੰਗੀ ਗੱਲ ਆ, ਫਿਰ ਨਾਈਟ ਸਟੇ ਕਰ ਲਵਾਂਗੇ। ਹੁਣ ਅਸੀਂ ਜਾ ਰਹੇ ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕਣ, ਪਰ ਸਾਨੂੰ ਰੂਮ ਨਹੀਂ ਕੋਈ ਵੀ ਮਿਲਿਆ, ਇਸ ਲਈ ਸ਼ਾਇਦ ਪੋਸੀਬਲ ਨਹੀਂ ਹੋਊਗਾ ਅੱਜ ਨਾਈਟ ਇੱਥੇ ਸਟੇ ਕਰਨ ਲਈ। ਪਰ ਆਪਾਂ ਦਰਸ਼ਨ ਮੇਲੇ ਸਾਰੇ ਕਰਕੇ ਜਾਵਾਂਗੇ। ਇਸ ਤੋਂ ਬਾਅਦ ਅਸੀਂ Virasat-e-Khalsa ਵੀ ਦੇਖਣਾ ਅਤੇ ਉਸ ਤੋਂ ਬਾਅਦ ਰਾਤ ਨੂੰ drone show ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਹਾਂ ਸਹੀ ਹੈ, ਇੱਕ ਸਾਈਡ 'ਤੇ ਇਹਨਾਂ ਨੇ ਜੋੜਾ ਘਰ ਬਣਾ ਤਾ ਅਤੇ ਅਸੀਂ ਇੱਥੇ ਜੋੜੇ ਜਮ੍ਹਾਂ ਕਰਵਾ ਕੇ ਉਸ ਤੋਂ ਬਾਅਦ ਦੇਖਦੇ ਹਾਂ, ਜੇ ਸਾਨੂੰ ਕਰਾਊਡ ਨਾ ਜ਼ਿਆਦਾ ਮਿਲੇ ਤਾਂ ਅਸੀਂ ਮੱਥਾ ਟੇਕਣ ਜ਼ਰੂਰ ਜਾਵਾਂਗੇ ਅੰਦਰ। ਬਾਕੀ ਕੋਈ ਪਤਾ ਨਹੀਂ। ਸੰਗਤ ਕਾਫੀ ਆ ਗਈ ਆ।
ਮੱਥਾ ਟੇਕਣ ਤਾਂ ਸਾਡੇ ਤੋਂ ਜਾ ਨਹੀਂ ਹੋਇਆ, ਪਰ ਅਸੀਂ ਕਿਹਾ ਚਲੋ ਇੱਧਰ ਮਾਰਕੀਟ 'ਚ ਥੋੜ੍ਹਾ ਜਿਹਾ ਰਾਊਂਡ ਮਾਰ ਲਈਏ।
ਆ ਗਏ ਸ਼ਸਤਰ।
ਅਤੇ ਉਹ ਸਾਹਮਣੇ ਲੱਗੀਆਂ ਹੋਈਆਂ ਨੇ ਏਅਰ ਗਨਸ, ਅਤੇ ਕਾਫੀ ਵਧੀਆ ਬਣਾਈਆਂ ਹੁੰਦੀਆਂ ਇਹਨਾਂ ਨੇ। ਇਹ ਸਾਰੀਆਂ ਏਅਰ ਗਨਸ ਹੈ, ਓਰੀਜਨਲ ਨਹੀਂ ਹੈਗੀਆਂ, ਅਤੇ ਵਧੀਆ ਹੁੰਦੀਆਂ ਵੀ, ਡੈਕੋਰੇਸ਼ਨ ਵਧੀਆ ਕੀਤੀ ਹੁੰਦੀ ਇਹਨਾਂ ਨਾਲ। ਜੇ ਕਿਸੇ ਨੇ ਏਅਰ ਗਨ ਖਰੀਦਣੀਆਂ ਹੋਣ ਤਾਂ ਇੱਧਰੋਂ ਦੀ ਖਰੀਦ ਸਕਦਾ ਹੈ। ਇਹ ਬਿਲਕੁਲ ਕੇਸਗੜ੍ਹ ਸਾਹਿਬ ਦੇ ਨਾਲ ਹੀ ਮਾਰਕੀਟ ਆ, ਅਤੇ ਉਹਨਾਂ ਦੇ ਮਾਰਕੀਟ ਦੇ ਨਾਲ ਹੀ ਇੱਧਰ ਨੂੰ ਆਪਣੇ ਗੁਰਦੁਆਰੇ ਸਾਹਿਬ ਨੂੰ ਵੀ ਰਸਤਾ ਜਾਂਦਾ ਆ, ਅਤੇ ਇੱਧਰਲੇ ਪਾਸੇ ਹੀ ਮਾਰਕੀਟ ਦੇ ਵਿੱਚ ਇਹ ਮਿਲ ਜਾਂਦੀਆਂ।
ਲੈਣੀ ਹੈ ਇੱਕ, ਲੈਣੀ ਹੈ।
ਇਹ
ਏਅਰਗਨ ਆ ਨਾ ਸਾਰੀਆਂ।
ਬਹੁਤ ਸੋਹਣੀ ਕਲਾਕਾਰੀ ਕੀਤੀ ਹੁੰਦੀ ਇਹਨਾਂ 'ਤੇ।
ਲਓ ਜੀ, ਅਸੀਂ ਪੀਣ ਲੱਗੇ ਹਾਂ ਜੂਸ। ਕਾਫੀ ਥੱਕ ਹਾਰ ਕੇ ਅਸੀਂ ਬਹਿ ਗਏ ਹਾਂ, ਸਾਨੂੰ ਕੋਈ ਰੂਮ ਨਹੀਂ ਮਿਲਿਆ ਇੱਥੇ, ਤੇ ਰਸ਼ ਵੀ ਕਾਫੀ ਹੈਗਾ ਆ। ਤੇ ਆ ਨਾਲ ਸਾਡੇ ਮੌਟੀ ਬਣੀ ਹੋ। ਤੇ ਸੰਤਰੇ ਦਾ ਜੂਸ ਬਹੁਤ ਸਵਾਦ ਆ। ਪੀਤਾ ਹਜੇ ਮੈਂ ਵੈਸੇ ਇੱਕ ਘੁੱਟ ਵੀ ਨਹੀਂ ਹੈਗਾ। ਗੁੱਡ।
ਅੱਜ ਅਸੀਂ ਆ ਗਏ ਹਾਂ Sri Anandpur Sahib. ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਗੁਰੂ ਤੇਗ ਬਹਾਦਰ ਜੀ ਦਾ ਬੜੇ ਜੋਰਾਂ ਸ਼ੋਰਾਂ ਦੇ ਨਾਲ ਇੱਥੇ ਮਨਾਇਆ ਜਾ ਰਿਹਾ ਹੈ। ਤੇ ਸਾਨੂੰ ਮਾੜੀ ਜਿਹੀ ਪਿਆਸ ਲੱਗ ਗਈ ਸੀ ਤੇ ਹੁਣ ਅਸੀਂ ਛਕ ਰਹੇ ਹਾਂ ਜੂਸ। ਜੂਸ ਬੜਾ ਤੇ ਜੂਸ ਬੜਾ ਸਵਾਦ ਹੈ। ਦੇਖੋ, ਸਾਰੇ ਇੱਥੇ ਗੁਰਸਿੱਖ ਗੁਰਸਿੱਖਾਂ ਦੀ ਦੁਕਾਨਾਂ ਵਾ ਇੱਥੇ ਸਾਰੇ। ਦੇਖੋ, ਜਿੰਨੇ ਵੀ ਇਹ ਗੁਰਸਿੱਖ ਆਪਣੇ ਭਾਈ ਆਪਣੇ ਕਿਰਤ ਕਰਦੇ ਨੇ। ਬਹੁਤ ਸੋਹਣਾ ਲੱਗਿਆ ਇਹ ਦੇਖ ਕੇ Sri Anandpur Sahib ਦੀ ਧਰਤੀ ਤੇ। ਸੋ ਬਾਕੀ ਅੱਗੇ ਤੁਹਾਨੂੰ ਦਿਖਾਣੇ ਆ। ਹੁਣ ਆਪਾਂ virasat-e-khalsa ਜਾਣਾ ਵਾ।
ਲਓ ਜੀ, ਅਸੀਂ ਹੋ ਗਏ ਵਿਹਲੇ ਇੱਧਰੋਂ ਤੇ ਜੂਸ ਅਸੀਂ ਪੀ ਲਿਆ। ਹੁਣ ਅਸੀਂ ਚੱਲੇ ਆ virasat-e-khalsa ਦੇਖਣ। ਤੇ ਅੱਜ ਵੈਸੇ ਕਾਫੀ ਕਰਾਊਡ ਆ, ਸਿੰਘਾਂ ਦੀਆਂ ਦੁਕਾਨਾਂ ਸਜੀਆਂ ਹੋਈਆਂ। ਜਦੋਂ ਅਸੀਂ ਹੋਲੇ ਮਹੱਲੇ ਤੇ ਆਉਂਦੇ ਆ ਨਾ, ਇੱਥੇ ਮਤਲਬ ਉਹਨਾਂ ਨੇ ਥੱਲੇ ਦਰੀਆਂ ਵਿਛਾ ਕੇ ਆਪਣੀ ਆਪਣੀ ਟਰਾਲੀਆਂ ਖੜੀਆਂ ਕੀਤੀਆਂ ਹੁੰਦੀਆਂ, ਤੇ ਟਰਾਲੀਆਂ ਦੇ ਵਿੱਚ ਆਹੀ ਜਗ੍ਹਾ ਤੇ ਆ ਜਿਹੜੀਆਂ ਖਾਲੀ ਆ, ਲੰਗਰ ਖਾ ਕੇ ਤੇ ਇਹ ਥੋੜਾ ਜਿਹਾ ਆਪਣੇ ਆ ਗਿਆ ਫੋਮ ਦੇ ਵਿੱਚ ਤੇ ਕਹਿੰਦਾ ਮੈਨੂੰ ਮੇਰਾ ਚਿਹਰਾ ਢੱਕ ਦੋ, ਕਹਿੰਦਾ ਕਿਤੇ ਟੈਨਿੰਗ ਹੋ ਜਾਂਦੀ ਇਹਨੂੰ ਇਹਨੂੰ ਟੈਨਿੰਗ ਹੋ ਜਾਂਦੀ।
ਟੈਨਿੰਗ ਹੋ ਜਾਂਦੀ, ਬਲੈਕ ਹੋ ਜਾਂਦੀ, ਧੁੱਪ 'ਚ ਜਾਣਾ ਟੈਨਿੰਗ ਹੋ ਜਾਂਦੀ।
ਆਹ ਦੇਖੋ ਟੈਨਿੰਗ।
ਉਹ ਤੁਸੀਂ ਐਨਕਾਂ ਦੇਖ ਸਕਦੇ ਹੋ, ਇੱਥੋਂ ਤੁਸੀਂ ਐਨਕਾਂ ਲੈ ਸਕਦੇ ਹੋ।
ਹਾਂ, Wow, it's amazing. ਮਿਹਨਤ ਕੀ ਕੁਛ ਕਰਵਾਉਂਦੀ ਆ ਲੋਕਾਂ ਨੂੰ ਜਨਤਾ।
ਅਸੀਂ ਹੁਣ ਐਂਟਰ ਹੋ ਗਏ ਹਾਂ Virasat-e-Khalsa ਦੇ ਵਿੱਚ, ਅਤੇ ਪਰਲੇ ਸਾਈਡ ਤੋਂ ਰਸਤਾ ਬੰਦ ਕੀਤਾ ਹੋਇਆ ਸੀਗਾ ਕਿਉਂਕਿ ਕੁਛ ਪੋਲੀਟੀਸ਼ੀਅਨਾਂ ਨੇ ਇੱਧਰ ਆਉਣਾ ਸੀਗਾ ਅਤੇ ਇਸ ਕਰਕੇ ਉਹਨਾਂ ਨੇ ਉਹ। ਬਾਕੀ ਲਾਈਨ ਤਾਂ ਬਹੁਤ ਲੱਗੀ ਹੋਈ ਹੈ ਟਿਕਟਸ ਦੇ ਲਈ, ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਲਾਈਨ ਲੱਗੀ ਹੋਈ ਆ। ਮੈਨੂੰ ਲੱਗਦਾ ਨਹੀਂ ਕਮ ਸੇ ਕਮ ਦੋ ਘੰਟੇ ਸਾਨੂੰ ਟਿਕਟ ਮਿਲਦੀ।
ਲਓ ਜੀ, ਕਾਫੀ ਮਿਹਨਤ ਤੇ ਮੁਸ਼ੱਕਤ ਤੋਂ ਬਾਅਦ ਸਾਨੂੰ ਮਿਲੀਆਂ ਟਿਕਟਾਂ ਤੇ ਅਸੀਂ ਚੱਲੇ ਆ Virasat-e-Khalsa ਦੇਖਣ।
ਮੈਨੂੰ ਹੁਣੀ ਹੁਣੀ ਬਾਜ ਦੀ ਆਵਾਜ਼ ਸੁਣੀ ਹੈ, ਸ਼ਾਇਦ ਲੱਗਦਾ ਬਾਜ ਵੀ ਇੱਥੇ ਘੁੰਮ ਰਿਹਾ ਹੋਊਗਾ, ਜਾਂ ਜਾਂ ਇੱਲ ਹੋਊਗੀ ਜਾਂ ਬਾਜ ਹੋਊਗਾ। ਇੱਧਰ ਸਾਡੇ ਸਿੰਘ ਸਾਹਿਬ ਫੋਟੋ ਖਿਚਵਾ ਰਹੇ ਨੇ, ਪਰ ਜਨਤਾ ਸੰਗਤ ਆ ਹੀ ਇੰਨੀ ਰਹੀ ਹੈ ਕਿ ਉਹਦੀ ਫੋਟੋ ਖਿਚਾਉਣ ਦਾ ਟਾਈਮ ਹੀ ਨਹੀਂ ਮਿਲ ਰਿਹਾ। ਗੁਰਬਾਣੀ ਐਂਡ ਟੀਚਿੰਗ, ਇਹਦੇ ਵਿੱਚ ਦੱਸਿਆ ਗਿਆ ਹੈ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਪੰਦਰਾਂ ਰਾਗਾਂ ਅਤੇ ਉਣਾਹਠ ਸ਼ਬਦਾਂ ਅਤੇ ਸਤਵੰਜਾ ਸ਼ਲੋਕਾਂ ਦੀ ਰਚਨਾ ਕੀਤੀ ਸੀ। ਭਾਈ ਮਤੀ ਦਾਸ ਜੀ, ਜਦੋਂ ਮਤੀ ਦਾਸ ਜੀ ਨੇ ਇਸਲਾਮ ਕਬੂਲ ਕਰਨ ਤੋਂ ਇਨਕਾਰ ਕਰ ਦਿੱਤਾ ਤਾਂ ਉਹਨਾਂ ਨੂੰ ਜਿਉਂਦਿਆਂ ਹੀ ਆਰੇ ਵਿੱਚ ਚਿਰਾ ਦਿੱਤਾ ਗਿਆ। ਇਹ ਹਨ ਭਾਈ ਸਤੀ ਦਾਸ ਜੀ। ਭਾਈ ਸਤੀ ਦਾਸ ਜੀ ਨੇ ਇਸਲਾਮ ਨਾ ਕਬੂਲ ਕਰਨ ਕਰਕੇ ਰੂੰ ਵਿੱਚ ਲਪੇਟ ਕੇ ਅੱਗ ਵਿੱਚ ਜਲਾ ਦਿੱਤਾ ਗਿਆ ਅਤੇ ਉਹਨਾਂ ਦਾ ਮੂੰਹ ਗੁਰੂ ਸਾਹਿਬ ਵੱਲ ਸੀ ਅਤੇ ਉਹ ਗੁਰਬਾਣੀ ਦਾ ਪਾਠ ਕਰ ਰਹੇ ਸੀ। ਇਹ ਹਨ ਭਾਈ ਦਿਆਲਾ ਜੀ। ਭਾਈ ਦਿਆਲਾ ਜੀ ਨੂੰ ਪਾਣੀ ਦੇ ਵੱਡੇ ਉਬਲਦੇ ਦੇਗੇ ਵਿੱਚ ਬਿਠਾ ਕੇ ਸ਼ਹੀਦ ਕੀਤਾ ਗਿਆ ਅਤੇ ਉਹਨਾਂ ਨੂੰ ਇਸਲਾਮ ਕਬੂਲ ਕਰਨ ਲਈ ਕਿਹਾ, ਪਰ ਉਹਨਾਂ ਨੇ ਇਨਕਾਰ ਕਰ ਦਿੱਤਾ। ਇਹ ਗੁਰਦੁਆਰਾ ਸੀਸਗੰਜ ਸਾਹਿਬ, ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਵਿੱਚ ਗੁਰੂ ਤੇਗ ਬਹਾਦਰ ਜੀ ਨੂੰ ਇੱਥੇ ਸ਼ਹੀਦ ਕਰ ਦਿੱਤਾ ਗਿਆ ਸੀ। ਇਹ ਹਨ ਭਾਈ ਜੈਤਾ ਜੀ, ਅਤੇ ਭਾਈ ਜੈਤਾ ਜੀ ਗੁਰੂ ਜੀ ਦਾ ਪਵਿੱਤਰ ਸੀਸ ਦਿੱਲੀ ਤੋਂ anandpur sahib ਲੈ ਕੇ ਆਏ ਸੀ ਅਤੇ ਉਹਨਾਂ ਨੇ ਕੀਰਤਪੁਰ ਸਾਹਿਬ ਵਿਖੇ ਇਹ ਪਵਿੱਤਰ ਸੀਸ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਸੌਂਪ ਦਿੱਤਾ ਅਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਸੀਨੇ ਨਾਲ ਲਾ ਕੇ ਆਸ਼ੀਰਵਾਦ ਦਿੱਤਾ ਅਤੇ ਕਿਹਾ, ਰੰਗਰੇਟਾ ਗੁਰੂ ਕਾ ਬੇਟਾ। ਇਹ ਹੈ ਗੁਰਦੁਆਰਾ ਰਕਾਬਗੰਜ। ਇੱਥੇ ਭਾਈ ਲੱਖੀ ਸ਼ਾਹ ਵਣਜਾਰਾ ਜੀ ਨੇ ਗੁਰੂ ਸਾਹਿਬ ਦੇ ਧੜ ਦਾ ਸੰਸਕਾਰ ਕੀਤਾ ਸੀ। ਇੱਥੇ ਅਸੀਂ ਆਪਣੀਆਂ ਟਿਕਟਾਂ ਚੈੱਕ ਕਰਵਾਉਣੀਆਂ ਅਤੇ ਅਸੀਂ ਐਂਟਰ ਹੋ ਜਾਣਾ ਅੰਦਰ Virasat-e-Khalsa ਵਿੱਚ। ਸਿੰਘ ਸਾਹਿਬ ਜੀ ਟਿਕਟਾਂ ਚੈੱਕ ਕਰ ਰਹੇ ਨੇ। ਚਲੋ ਜੀ, ਐਂਟਰੀ ਮਿਲ ਗਈ ਸਾਨੂੰ ਅਤੇ ਅਸੀਂ ਹੁਣ ਦਿਖਾਵਾਂਗੇ ਤੁਹਾਨੂੰ ਅੱਗੇ Virasat-e-Khalsa.
ਇਹ ਇੱਥੇ ਪੂਰਾ ਇਹਨਾਂ ਨੇ ਬਾਉਲੀ ਸਾਹਿਬ ਦਾ ਦ੍ਰਿਸ਼ ਦਿਖਾਇਆ ਹੋਇਆ। ਇਹ ਉਹ ਦ੍ਰਿਸ਼ ਆ ਜਦੋਂ ਗੁਰੂ ਅਰਜਨ ਦੇਵ ਜੀ ਨੇ ਸਾਈਂ ਮੀਆਂ ਮੀਰ ਜੀ ਤੋਂ ਨੀਂਹ ਪੱਥਰ ਰਖਵਾਇਆ ਸੀ ਦਰਬਾਰ ਸਾਹਿਬ ਦਾ। ਸ਼੍ਰੀ ਗੁਰੂ ਹਰਗੋਬਿੰਦ ਜੀ ਦੁਆਰਾ ਸ਼੍ਰੀ ਦਰਬਾਰ ਸਾਹਿਬ ਦੇ ਸਾਹਮਣੇ ਉਸਾਰਿਆ ਗਿਆ ਸ਼੍ਰੀ ਅਕਾਲ ਤਖਤ। ਇਸ ਜਗ੍ਹਾ ਤੇ ਪੂਰਾ ਬੀੜ ਸਾਹਿਬ ਦਾ ਦ੍ਰਿਸ਼ ਬਣਾਇਆ ਗਿਆ ਹੈ। ਇਸ ਵਿੱਚ ਗੁਰੂ ਸਾਹਿਬ ਜੀ ਦਾ ਅਨੰਦਪੁਰ ਛੱਡਣ ਤੋਂ ਪਰਿਵਾਰ ਵਿਛੋੜੇ ਤੱਕ ਦਾ ਸਾਰਾ ਸਫ਼ਰ ਦਿਖਾਇਆ ਗਿਆ ਹੈ। ਇਸ ਗੈਲਰੀ ਵਿੱਚ ਆ ਕੇ ਐਵੇਂ ਲੱਗਦਾ ਹੈ ਜਿਵੇਂ ਤਾਰੇ ਜ਼ਮੀਨ ਤੇ ਆ ਗਏ ਹੋਣ। ਬਹੁਤ ਸੋਹਣਾ ਇਲਾਹੀ ਬਾਣੀ ਦਾ ਕੀਰਤਨ ਵੀ ਚੱਲ ਰਿਹਾ। ਤੇ ਤੁਸੀਂ ਆਹ ਦੇਖੋਗੇ ਕਿ ਜਿਵੇਂ ਇੱਥੇ ਨਾ ਗੁਰਬਾਣੀ ਦੀਆਂ ਤੁਕਾਂ ਵੀ ਬਹੁਤ ਸੋਹਣੀਆਂ ਲਿਖੀਆਂ ਗਈਆਂ ਨੇ। ਬਹੁਤ ਹੀ ਲਾਜਵਾਬ ਚੀਜ਼ ਬਣਾਈ ਹੈ, ਬਹੁਤ ਸੋਹਣੀ ਹੈ। ਵਾਓ, ਬਹੁਤ ਸੋਹਣਾ। ਇੰਝ ਲੱਗ ਰਿਹਾ ਜਿਵੇਂ ਬ੍ਰਹਮੰਡ ਦੇ ਵਿੱਚ ਸਟਾਰ ਆਲੇ ਦੁਆਲੇ ਚਮਕ ਰਹੇ ਨੇ ਤੇ ਵਿੱਚ ਇੱਕ ਓਂਕਾਰ ਨਿਕਲ ਰਹੇ ਨੇ, ਜੋ ਗੁਰੂ ਨਾਨਕ ਦੇਵ ਜੀ ਨੇ ਪਹਿਲੀ ਪਾਤਸ਼ਾਹੀ ਜੀ ਨੇ ਪ੍ਰਗਟਿਆ ਸੀਗਾ, ਇੱਕ ਓਂਕਾਰ। ਬਹੁਤ ਸੋਹਣੀ ਚੀਜ਼ ਬਣਾਈ ਹੋਈ ਹੈ, ਗਲੈਕਸੀ ਟਾਈਪ ਪੂਰੇ ਸਟਾਰਸ। ਤੇ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਇੱਥੇ ਆਣ ਕੇ ਤਾਂ ਇੱਦਾਂ ਲੱਗ ਰਿਹਾ ਜਿਵੇਂ ਅਸੀਂ ਕਿਸੇ ਹੋਰਰ ਮੂਵੀ ਦੇ ਵਿੱਚ ਐਂਟਰ ਹੋ ਰਹੇ ਹਾਂ। ਆਹ ਮੈਨੂੰ ਦਰਖਤ ਬਹੁਤ ਸੋਹਣਾ ਲੱਗਿਆ, ਕਿਵੇਂ ਸੁੱਕਾ ਜਿਹਾ ਦਰਖਤ ਬਣਾਇਆ, ਬਹੁਤ ਵਧੀਆ ਆ। ਇੱਥੋਂ ਦੀ ਸਟਾਰਟ ਹੁੰਦਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਇਤਿਹਾਸ। ਤੇ ਦੇਖੋ ਕਿਵੇਂ ਕੋਹੀਨੂਰ ਹੀਰਾ ਉਹਨਾਂ ਨੇ ਡੋਲੇ ਦੇ ਨਾਲ ਬੰਨ੍ਹ ਕੇ ਰੱਖਿਆ ਹੋਇਆ। ਇੱਥੇ ਤੁਸੀਂ ਦੇਖ ਸਕਦੇ ਹੋ ਇਹ ਸਾਰੇ ਵੈਕਸ ਦੇ ਸਟੈਚੂਜ਼ ਬਣੇ ਹੋਏ ਆ, ਪਰ ਇਹ ਬੋਲ ਵੀ ਰਹੇ ਨੇ। ਬਹੁਤ ਸੋਹਣੀ ਚੀਜ਼ ਬਣਾਈ ਹੈ ਇਹ। ਇਹ ਹਨ ਪਟਿਆਲਾ ਸਟੇਟ ਦੇ ਮਹਾਰਾਜਾ। ਇੱਥੇ ਪੰਜਾਬ ਦੇ ਸਾਰੇ ਮਹਾਰਾਜਾਜ਼ ਦੀਆਂ ਗੈਲਰੀਜ਼ ਬਣੀਆਂ ਹੋਈਆਂ ਤੇ ਪੰਜਾਬ ਦੇ ਸਾਰੇ ਮਹਾਰਾਜੇ ਬਾਰੇ ਦੱਸਿਆ ਗਿਆ। ਇਸ ਗੈਲਰੀ ਵਿੱਚ ਦਿਖਾਇਆ ਗਿਆ ਹੈ ਜਦੋਂ ਸਿੱਖ ਸੁਧਾਰ ਲਹਿਰ ਚੱਲੀ ਸੀ। ਇਹ ਉਸ ਸਮੇਂ ਦਾ ਮੈਪ ਹੈ ਜਦੋਂ ਪੰਜਾਬ ਪੂਰਾ ਇੱਕ ਹੁੰਦਾ ਸੀ। ਜੰਮੂ ਕਸ਼ਮੀਰ, ਰਾਵਲਪਿੰਡੀ, ਹਿਸਾਰ, ਮੁਲਤਾਨ, ਕਰਨਾਲ, ਇਹ ਸਾਰੇ ਪੰਜਾਬ ਦੇ ਅੰਡਰ ਹੀ ਮੰਨੇ ਜਾਂਦੇ ਸੀ ਉਦੋਂ।
ਸਭ ਤੋਂ ਜ਼ਿਆਦਾ ਅੰਬਾਲਾ ਜ਼ਿਲ੍ਹਾ।
ਹਾਂਜੀ, ਅਸੀਂ ਘੁੰਮ ਕੇ ਆ ਗਏ ਹਾਂ Virasat-e-Khalsa ਬਾਹਰ, ਤੇ ਸਾਨੂੰ ਕਮ ਸੇ ਕਮ ਨਹੀਂ ਦੋ ਘੰਟੇ ਦਾ ਟਾਈਮ ਲੱਗ ਗਿਆ। ਤੁਸੀਂ ਵੀ ਜ਼ਰੂਰ ਇੱਥੇ ਵਿਜ਼ਿਟ ਕਰੋ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਓ। ਸਿੱਖ ਹਿਸਟਰੀ ਬਾਰੇ ਬਹੁਤ ਕੁਝ ਦੱਸਿਆ ਗਿਆ ਹੈ ਇੱਥੇ। ਤੇ ਬਾਕੀ ਥੋੜ੍ਹਾ ਟਿਕਟ ਦਾ ਥੋੜ੍ਹਾ ਚੱਕਰ ਪੈਂਦਾ, ਕਿਉਂਕਿ ਅੱਜ ਥੋੜ੍ਹਾ ਕਰਾਊਡ ਹੋਣ ਕਰਕੇ ਟਿਕਟ ਪੋਸੀਬਲ ਨਹੀਂ ਸੀਗਾ ਕਿ ਇੰਨੀ ਈਜ਼ੀਲੀ ਮਿਲ ਜਾਂਦੀ, ਤੇ ਕਾਫੀ ਲਾਈਨਾਂ ਲੱਗੀਆਂ ਹੋਈਆਂ ਸੀਗੀਆਂ, ਤੇ ਜਿਹਦੇ ਕਰਕੇ ਅਸੀਂ ਆਪਣੀਆਂ ਟਿਕਟਾਂ ਪੇਡ ਵਿੱਚ ਲਈਆਂ। ਤੇ ਸਾਨੂੰ ਪੇਡ ਦੇ ਵਿੱਚ ਹੰਡਰਡ ਰੁਪੀਸ ਮੇਰੇ ਖਿਆਲ ਵਨ ਪਰਸਨ ਦੀ ਪਈ ਆ। ਤੇ ਬਾਕੀ ਜਿਹੜੀ ਫ੍ਰੀ ਵਾਲੀ ਟਿਕਟ ਹੁੰਦੀ, ਉਹ ਇੱਕ ਟਿਕਟ ਦੇ ਨਾਲ ਤੁਸੀਂ ਦਸ ਪਰਸਨ ਜਾ ਸਕਦੇ ਹੋ, ਦਸ ਬੰਦੇ ਈਜ਼ੀਲੀ ਚਲੇ ਜਾਂਦੇ ਇੱਕ ਟਿਕਟ 'ਤੇ। ਤੇ ਪਰ ਅੱਜ ਥੋੜ੍ਹਾ ਕਰਾਊਡ ਹੋਣ ਕਰਕੇ ਸਾਨੂੰ ਟਿਕਟ ਨਹੀਂ ਮਿਲੀ, ਤੇ ਜਿਹਦੇ ਕਰਕੇ ਸਾਨੂੰ ਪੇਡ ਲੈਣੀ ਪਈ। ਤੇ ਬਾਕੀ ਤੁਸੀਂ ਵਿਜ਼ਿਟ ਜ਼ਰੂਰ ਕਰਿਓ ਇੱਥੇ, ਤੇ ਕਾਫੀ ਵਧੀਆ ਅੰਦਰ ਚੀਜ਼ਾਂ ਆ ਸਿੱਖ ਹਿਸਟਰੀ ਬਾਰੇ, ਤੇ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ, ਦਿਖਾਓ। ਬਾਕੀ ਇਹ ਆ ਵੀ ਕਿ ਅੰਦਰ ਵੀਡੀਓ ਨਹੀਂ ਬਣਾਉਣ ਦਿੰਦੇ ਹੈਗੇ, ਵੀਡੀਓ ਸ਼ੂਟ ਬਿਲਕੁਲ ਵੀ ਅਲਾਊਡ ਨਹੀਂ ਹੈਗਾ, ਪਰ ਫਿਰ ਵੀ ਅਸੀਂ ਤੁਹਾਡੇ ਲਈ ਕੁਛ ਨਾ ਕੁਛ ਸ਼ੂਟ ਕਰਕੇ ਅੰਦਰੋਂ ਜ਼ਰੂਰ ਲਿਆਏ ਹਾਂ। ਤੇ ਤੁਸੀਂ ਸਾਡੇ ਦੇਖਦੇ ਰਹੋ ਵਲੌਗ ਦੇ ਵਿੱਚ ਤੇ ਜੁੜੇ ਰਹੋ ਸਾਡੇ ਇਸ ਵਲੌਗ ਦੇ ਨਾਲ। ਬਾਕੀ ਦਾ ਸਫ਼ਰ ਤੁਹਾਨੂੰ ਅੱਗੇ ਦਿਖਾਉਂਦੇ ਹਾਂ।
ਲਓ ਜੀ ਸੰਗਤ ਜੀ, ਅੱਜ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸ਼ਹੀਦੀ ਬਾਗ। ਅੱਜ ਇੱਥੇ ਚੱਲ ਰਿਹਾ ਹੈ ਸ਼ਹੀਦੀ ਦੇਗਾਂ ਦਾ ਲੰਗਰ ਤੇ ਨਿਹੰਗ ਸਿੰਘ ਵੀ ਪੂਰੇ ਤਿਆਰ ਬਰ ਤਿਆਰ ਨੇ, ਨੀਲੇ ਨਿਸ਼ਾਨ ਸਾਹਿਬ ਝੂਲ ਰਹੇ ਨੇ। ਹੋਲੇ ਮਹੱਲੇ 'ਤੇ ਵੀ ਇੱਥੇ ਬਹੁਤ ਰੌਣਕਾਂ ਹੁੰਦੀਆਂ ਤੇ ਬਹੁਤ ਸਿੱਖ ਸੰਗਤ ਇੱਥੇ ਪਹੁੰਚਦੀ ਆ ਮੱਥਾ ਟੇਕਣ ਲਈ, ਤੇ ਵਾਹਿਗੁਰੂ ਇੱਦਾਂ ਹੀ ਕਿਰਪਾ ਕਰੀ ਰੱਖਣ।
ਲਓ ਜੀ, ਮੁੰਡੇ ਪੀ ਕੇ ਦੇਗਾਂ ਤੇ ਤਿਆਰ ਬਰ ਤਿਆਰ ਹੋਣ ਲੱਗੇ ਆ।
ਲਓ ਜੀ, ਘੋਟਾ ਪੀ ਲਿਆ ਹੁਣ। ਆਹ ਕਾਲ ਹੀ ਆ, ਅਕਾਲ ਹੀ ਆ ਕੰਮ ਹੁਣ, ਅਕਾਲ।
ਹੁਣ ਕੀ?
ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ 'ਤੇ ਇੱਥੇ ਲੰਗਰ ਛਕਾਇਆ ਜਾ ਰਿਹਾ ਤੇ ਬਹੁਤ ਹੀ ਜ਼ਿਆਦਾ ਅਲੱਗ-ਅਲੱਗ ਤਰ੍ਹਾਂ ਦੇ ਪਕਵਾਨ ਬਣੇ ਹੋਏ ਆ ਤੇ ਸੰਗਤਾਂ ਦਾ ਇਕੱਠ ਵੀ ਕਾਫੀ ਆ। ਮੁੰਡੇ ਸਾਡੇ ਸਲਾਹ ਕਰ ਰਹੇ ਆ ਕਿ ਕਿੱਥੇ ਆਪਾਂ ਨੂੰ ਸਹੀ ਐਗਜ਼ੈਕਟ ਬੈਠਣਾ ਚਾਹੀਦਾ ਆ। ਲਓ ਜੀ, ਛਕੋ ਲੰਗਰ, ਚੱਕੋ ਆਪਣੇ ਆਪਣੇ ਥਾਲ ਤੇ ਬਹਿ ਜਾਓ ਲਾਈਨਾਂ ਦੇ ਵਿੱਚ ਤੇ ਗੁਰੂ ਸਾਹਿਬ ਦਾ ਚਲਾਇਆ ਹੋਇਆ ਲੰਗਰ ਛਕੋ। ਅੱਜ ਕਰਾਊਡ ਹੋਣਾ ਬਹੁਤ ਜ਼ਿਆਦਾ ਸ਼ੁਰੂ ਹੋ ਗਿਆ ਆ, ਕਿਉਂਕਿ ਅੱਜ ਸੰਡੇ ਆ, ਹਜੇ ਪਰਸੋਂ ਨੂੰ ਇੱਥੇ ਪੁਰਬ ਮਨਾਇਆ ਵੀ ਜਾਣਾ ਤੇ ਅੱਜ ਨਗਰ ਕੀਰਤਨ ਪਹੁੰਚਣੇ ਆ। ਕਾਫੀ ਦੂਰੋਂ ਦੂਰੋਂ ਨਗਰ ਕੀਰਤਨ ਚੱਲ ਕੇ ਆ ਰਹੇ ਨੇ anandpur sahib ਦੀ ਧਰਤੀ 'ਤੇ, ਤੇ ਸੰਗਤਾਂ ਵੀ ਬਹੁਤ ਜ਼ਿਆਦਾ ਪਹੁੰਚ ਚੁੱਕੀਆਂ ਨੇ।
ਚੱਲ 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 ਫਿਰ ਉਧਰ। ਮੈਂ ਉਹੀ ਕਹਿ ਰਿਹਾ।
ਲੰਗਰ ਚੱਲ ਰਿਹਾ ਆ, ਨਿਊਡਲ, ਮਨਚੂਰੀਅਨ ਤੇ ਆਈਸਕ੍ਰੀਮਾਂ, ਕੌਫੀ, ਸਭ ਕੁਛ ਲੱਗਾ ਹੋਇਆ। ਤੇ ਆਪਣੇ ਮੁੰਡੇ ਵੀ ਬਹੁਤ ਖੁਸ਼ ਨੇ ਕਿ ਚਲੋ ਸਵੇਰ ਦੇ ਵਿਚਾਰੇ ਤੁਰੇ ਹੋਏ ਸੀਗੇ। ਤੇ ਲੰਗਰ ਤਾਂ ਕਾਫੀ ਜਗ੍ਹਾ 'ਤੇ ਲੱਗੇ ਹੋਏ, ਪਰ ਸਾਨੂੰ ਟਾਈਮ ਹੋਣ ਲੱਗਾ ਲੰਗਰ ਛਕਣ ਦਾ।
ਲਓ ਜੀ, ਬਹਿ ਗਏ ਸਾਡੇ ਸਿੰਘ ਕਤਾਰਾਂ ਦੇ ਵਿੱਚ ਅਤੇ ਆ ਗਏ ਨਿਊਡਲ, ਛਕੋ ਲੰਗਰ।
ਇੱਥੇ ਲੱਗੇ ਹੋਏ ਕੌਫੀਆਂ ਦੇ ਲੰਗਰ ਤੇ ਨਾਲੇ ਦਹੀਂ ਭੱਲੇ।
ਇੱਥੇ ਸਿੰਘ ਸਾਹਿਬ ਜੀ ਆਈਸਕ੍ਰੀਮਾਂ ਦੇ ਰਹੇ ਨੇ ਅਤੇ ਸਾਈਡ 'ਤੇ ਦਹੀਂ ਭੱਲਿਆਂ ਦਾ ਲੰਗਰ ਵੀ ਲੱਗਾ ਹੋਇਆ ਸੀ। ਪਰ ਆਪਾਂ ਹੁਣ ਪ੍ਰਸ਼ਾਦਾ ਛਕ ਚੁੱਕੇ ਹਾਂ ਅਤੇ ਅਸੀਂ ਕੌਫੀ ਪੀਣੀ ਸੀਗੀ ਬਸ। ਲਓ ਜੀ, ਲੰਗਰ ਛਕਣ ਤੋਂ ਬਾਅਦ ਸਾਨੂੰ ਲੱਭ ਗਈ ਇੱਕ ਵਧੀਆ ਜਿਹੀ ਆਈਟਮ, ਜੋ ਕਿ ਸਾਡੀਆਂ ਬਚਪਨ ਦੀਆਂ ਯਾਦਾਂ ਤਾਜ਼ੀਆਂ ਕਰ ਗਈ। ਅਤੇ ਸਾਡੇ ਨਾਲ ਦੇ ਸਾਥੀ ਕਹਿੰਦੇ ਕਿ ਇਹ ਛਕਣਾ ਹੀ ਛਕਣਾ ਹੈ ਅਸੀਂ, ਅਤੇ ਇਸ ਲਈ ਅਸੀਂ ਰੁਕ ਗਏ ਹਾਂ ਇੱਥੇ। ਬਹੁਤ ਜ਼ਿਆਦਾ ਦੇਖਣ ਨੂੰ ਵਧੀਆ ਲੱਗ ਰਿਹਾ, ਕਿਉਂਕਿ ਇਹ ਬਚਪਨ 'ਚ ਅਸੀਂ ਖਾਂਦੇ ਹੁੰਦੇ ਸੀਗੇ ਸਾਰੇ ਜਣੇ। ਅਤੇ ਆਹ ਦੇਖੋ ਕਿਵੇਂ ਨਜ਼ਾਰੇ ਲੈ ਰਹੇ ਨੇ।
ਰਸਗੁੱਲੀ।
ਪ੍ਰਭਜੋਤ ਸਿੰਘ ਜੀ ਕਹਿੰਦੇ ਕਿ ਅਸੀਂ ਬਾਹਰ ਇਹੋ ਜਿਹੀ ਚੀਜ਼ਾਂ ਨੂੰ ਬਹੁਤ ਮਿਸ ਕਰਦੇ ਹੁੰਦੇ ਸੀ। ਲਓ ਜੀ, ਪਹੁੰਚ ਗਏ ਹਾਂ ਅਸੀਂ Virasat-e-Khalsa ਦੇ ਵਿੱਚ ਅਤੇ ਇੱਥੇ ਇਹ ਗਰਾਊਂਡ ਦੇ ਉੱਤੇ ਸਾਰੇ ਬੈਠੇ ਹੋ ਆ। ਅਤੇ ਬਾਕੀ ਇਹ ਆ ਵੀ ਪੰਜ ਵਜੇ ਦਾ ਟਾਈਮ ਸੀਗਾ drone show ਹੋਣ ਦਾ, ਅਤੇ ਹਜੇ ਤੱਕ ਤਾਂ ਸਾਢੇ ਸੱਤ ਹੋ ਗਏ ਆ, ਹਜੇ ਤੱਕ ਤਾਂ ਕੋਈ ਸਟਾਰਟ ਨਹੀਂ ਹੋਇਆ। ਬਸ ਆਹ ਡੀ ਜੇ ਵਰਗੀਆਂ ਲਾਈਟਾਂ ਚੱਲੀ ਜਾਂਦੀਆਂ ਆ। ਬਾਕੀ ਦੇਖਦੇ ਹਾਂ ਅੱਗੇ। ਜੈਕਾਰਿਆਂ ਦੀਆਂ ਆਵਾਜ਼ਾਂ ਨਾਲ ਪੂਰਾ Virasat-e-Khalsa ਗੂੰਜਦਾ ਪਿਆ। Virasat-e-Khalsa ਵੈਸੇ ਵਧੀਆ ਪਲੇਸ ਇਹਨਾਂ ਨੇ ਚੂਜ਼ ਕੀਤੀ ਆ, ਕਿਉਂਕਿ drone show ਇੱਥੇ ਹੀ ਵਧੀਆ ਹੋ ਸਕਦਾ ਸੀਗਾ। ਸੰਗਤਾਂ ਪੂਰੀ ਉਡੀਕ ਦੇ ਵਿੱਚ ਬੈਠੀਆਂ ਆ ਕਿ ਕਿੱਧਰੋਂ ਦੀ ਡਰੋਨ ਨਿਕਲੂਗਾ। ਧੰਨ ਸਾਹਿਬ ਸ਼੍ਰੀ Guru Tegh Bahadur ji.
ਇਸਲਾਮ ਹੋਣਾ ਚਾਹੀਦਾ। ਇਸ ਕਰਕੇ ਉਹਨੇ ਲੁਕਾਈ ਉੱਤੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ।
Drone show start ਹੋ ਗਿਆ।
ਸਭ ਤੋਂ ਪਹਿਲਾਂ ਉਸਨੇ ਗੈਰ ਮੁਸਲਿਮ ਲੋਕਾਂ ਉੱਤੇ ਜਜ਼ੀਆ ਲਗਾਇਆ। ਹਜ਼ਾਰਾਂ ਲੋਕਾਂ ਨੂੰ ਰੋਜ਼ ਦੀਨ ਕਬੂਲਣ ਵਾਸਤੇ ਜਨੇਊ ਲੁਹਾਏ ਗਏ, ਨਾ ਕਰਨ ਵਾਲੇ ਕਤਲ ਕਰ ਦਿੱਤੇ ਜਾਂਦੇ। ਇਸੇ ਦੌਰਾਨ ਉਸਨੇ ਆਪਣੇ ਪਰ ਕਿਸੇ ਨੇ ਵੀ ਉਹਨਾਂ ਦੀ ਬਾਂਹ ਨਾ ਫੜੀ। ਅਖੀਰ ਉਹਨਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਤੋਂ ਇਲਾਵਾ ਕੋਈ ਹੋਰ ਨਜ਼ਰ ਨਹੀਂ ਸੀ ਆਇਆ।
ਕਸ਼ਮੀਰੀ ਪੰਡਤ ਜਦੋਂ ਗੁਰੂ ਤੇਗ ਬਹਾਦਰ ਜੀ ਕੋਲ ਫਰਿਆਦ ਲੈ ਕੇ ਆਏ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕਿਹਾ ਕਿ ਗੁਰੂ ਤੇਗ ਬਹਾਦਰ ਜੀ, ਤੁਹਾਡੇ ਤੋਂ ਵੱਡਾ ਗੁਰੂ ਕੌਣ ਹੋ ਸਕਦਾ।
ਜੋ ਔਰੰਗਜ਼ੇਬ ਕੋਲੋਂ ਤਾਂ ਗੁਰੂ ਜੀ ਨੇ ਉਹਨਾਂ ਦਾ ਦੁੱਖੜਾ ਸੁਣ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿਧਾਂਤ, ਜੋ ਸਰਣ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੁਣਦਾ।
ਇਹ ਉਸ ਸਮੇਂ ਦੀਆਂ ਤਸਵੀਰਾਂ ਨੇ।
ਸੰਸਾਰੀ ਬਾਦਸ਼ਾਹ ਦੇ ਅੱਗੇ ਦੀਵਾਰ ਬਣ ਕੇ ਖੜੇ ਹੋ। ਦਿੱਲੀ ਦਾ ਚਾਂਦਨੀ ਚੌਕ ਗਵਾਹ ਬਣ।
ਵਾਓ, ਵੈਰੀ ਨਾਈਸ, ਬਹੁਤ ਸੋਹਣਾ।
ਦੇ ਨਾਲ ਸਿਰ ਉੱਤੇ ਆਰਾ ਚਲਾ ਕੇ ਚੀਰਿਆ, ਪਰ ਭਾਈ ਮਤੀ ਦਾਸ ਅਡੋਲ ਜਪਜੀ ਸਾਹਿਬ ਜੀ ਦੀ ਬਾਣੀ ਨਾਲ ਜੁੜੇ ਰਹੇ। ਦਲੇਰੀ ਅਤੇ ਸ਼ਹਾਦਤ ਦਾ ਇਹ ਅਲੌਕਿਕ ਮੰਜ਼ਰ ਜਿਵੇਂ ਕਹਿ ਰਿਹਾ ਹੋਵੇ, ਗੁਰੂ ਦਾ ਪਿਆਰਾ ਏ, ਸੀਸ ਉੱਤੇ ਆਰਾ ਏ, ਕੌਤਕ ਅਵੱਲਾ, ਇਹ ਕੀ ਹੋਈ ਜਾਂਦਾ ਏ। ਭਾਈ ਦਿਆਲ ਦਾਸ ਜੀ ਮੁਸਕਰਾਉਂਦੇ ਹੋਏ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਨਮਸਕਾਰ ਕਰ ਉਸ ਦੇਗ ਦੇ ਵਿੱਚ
ਭਾਈ ਦਿਆਲਾ ਜੀ, ਜਿਨ੍ਹਾਂ ਦੀ ਸ਼ਹੀਦੀ ਦੇਗ 'ਚੋਂ ਉਬਾਲ ਕੇ ਕੀਤੀ ਸੀ।
ਪਹਿਲਾਂ ਉਹਨਾਂ ਦੇ ਸਰੀਰ ਉੱਤੇ ਛਾਲੇ ਪਏ, ਫਿਰ ਚਮੜੀ ਫਟਣ ਲੱਗੀ ਅਤੇ ਚਰਬੀ ਵੱਖ ਹੋਣ ਲੱਗੀ।
ਬਹੁਤ ਹੀ ਇਮੋਸ਼ਨਲ ਮੂਮੈਂਟ ਆ ਇਸ ਵੇਲੇ drone show ਦੀ।
ਅੰਤ ਉਹਨਾਂ ਦੇ ਜਿਸਮ ਦੀਆਂ ਹੱਡੀਆਂ ਵੀ ਵੱਖਰੀਆਂ ਹੋਣ ਲੱਗ ਪਈਆਂ। ਉਹਨਾਂ ਦਰਿੰਦਿਆਂ ਨੇ ਰੂੰ ਦੇ ਵਿੱਚ ਲਪੇਟ ਕੇ ਜਿਉਂਦਿਆਂ ਸਾੜ ਦਿੱਤਾ।
ਭਾਈ ਸਤੀ ਦਾਸ ਜੀ, ਜਿਨ੍ਹਾਂ ਨੂੰ ਰੂੰ 'ਚ ਲਪੇਟ ਕੇ ਅੱਗ ਲਗਾ ਦਿੱਤੀ ਗਈ।
ਭਾਈ ਸਤੀ ਦਾਸ ਜੀ ਵੀ ਆਪਣੇ ਭਰਾ ਭਾਈ ਮਤੀ ਦਾਸ ਵਾਂਗ ਅਡੋਲ ਸ਼ਾਂਤ ਚਿੱਤ ਖੜੇ ਬਾਣੀ ਪੜ੍ਹਦੇ ਹੋਏ ਸ਼ਹੀਦ ਹੋ ਗਏ। ਤਿੰਨਾਂ ਸਿੱਖਾਂ ਦੀਆਂ ਸ਼ਹੀਦੀਆਂ ਤੋਂ ਬਾਅਦ ਕਾਜ਼ੀ ਵਹਾਬੁਦੀਨ ਵੋਰਾ ਸ੍ਰੀ ਗੁਰੂ ਤੇਗ ਬਹਾਦਰ ਜੀ ਕੋਲ ਆਇਆ, ਜਿਨ੍ਹਾਂ ਤੋਂ ਡੁਲਾ ਨਹੀਂ ਸਕਦਾ। ਕਾਜ਼ੀ ਨੇ ਝੁੰਝਲਾਉਂਦੇ ਹੋਏ ਜੱਲਾਦ ਨੂੰ ਇਸ਼ਾਰਾ ਕੀਤਾ ਤੇ ਜੱਲਾਦ ਸੈਯਦ ਜਲਾਲੁਦੀਨ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਵਿੱਤਰ ਸੀਸ ਧੜ ਨਾਲੋਂ ਵੱਖ ਕਰ ਦਿੱਤਾ।
ਸ਼ਹਾਦਤ ਗੁਰੂ ਤੇਗ ਬਹਾਦਰ ਜੀ ਸਾਹਿਬ ਜੀ ਦੀ।
ਹੀ ਕਰ ਬੋਰ ਦਲੀਸ ਸਿਰ ਅੰਬਾਲਾ ਨਾਭਾ ਸਾਹਿਬ ਹੁੰਦੇ ਹੋਏ ਸ੍ਰੀ ਕੀਰਤਪੁਰ ਸਾਹਿਬ ਪਹੁੰਚ ਗਏ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪਵਿੱਤਰ ਸੀਸ ਸ੍ਰੀ ਕੀਰਤਪੁਰ ਸਾਹਿਬ ਤੋਂ ਰੰਗਰੇਟਾ ਗੁਰੂ ਕਾ ਬੇਟਾ।
ਤਿਲਕ ਜੰਝੂ ਰਾਖਾ ਪ੍ਰਭ ਤਾਕਾ। ਸੋਲਾਂ ਸੌ ਪਝੱਤਰ ਦੋ ਹਜ਼ਾਰ ਪੱਚੀ, ਸ਼ਹਾਦਤ ਦੇ ਸਾਢੇ ਤਿੰਨ ਸੌ ਸਾਲ। ਹਿੰਦ ਦੀ ਚਾਦਰ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ।
ਜੋ ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ।
ਪੰਜਾਬ।
ਨੂੰ ਭਾਵੇ ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਬਹੁਤ ਸੋਹਣਾ drone show ਸੀਗਾ। ਤੁਸੀਂ ਵੀ ਆਪਣੇ ਬੱਚਿਆਂ ਦੇ ਨਾਲ ਆਓ ਅਤੇ ਇੱਥੇ ਦੇਖੋ ਆਣ ਕੇ, ਜੋ ਕਿ ਅੱਜ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ। ਬਹੁਤ ਸੋਹਣਾ drone show ਇਹਨਾਂ ਨੇ ਦਿਖਾਇਆ ਸਾਨੂੰ।
ਸੋ ਸਾਡੀਆਂ ਪੱਗਾਂ ਦੇ ਹਿਸਾਬ ਨਾਲ ਲਾ ਸਕਦੇ ਹੋ, ਪੱਗਾਂ ਹਿੱਲ ਗਈਆਂ ਨੇ, ਸਾਨੂੰ ਬੁੰਗ ਪੈ ਚੁੱਕੀ ਹੈ।
ਤੁਸੀਂ ਇਸ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ
ਬਹੁਤ ਟਾਈਮ ਲਵਾਇਆ, ਚਲੋ ਵਧੀਆ ਸੀ, ਪਹਿਲੀ ਵਾਰੀ ਦੇਖਣਾ ਸੀ ਤਾਂ ਸਾਨੂੰ ਬਹੁਤ ਚਾਅ ਸੀਗਾ ਦੇਖਣਾ ਵਾ।
ਕਿ ਅਸੀਂ ਦੇਖਣਾ ਹੁਣ? ਫਿਰ ਤੁਸੀਂ ਹੁਣ ਚਾਹ ਨਹੀਂ ਸਟਾਰਟ ਕੀਤੀ ਇੱਥੇ?
ਉਹ ਅਜੇ ਕਿੱਥੇ, ਸਵੇਰ ਨੂੰ ਬਣਨੀ ਚਾਹਾਂ ਚੂਹਾਂ, ਅਜੇ ਕੁਛ ਦੀ ਅਰੇਂਜਮੈਂਟ ਹੈ ਨਹੀਂ ਕੁਛ ਵੀ।
ਤੇ ਇਹ ਹੁਣ ਸਾਡੇ ਕੋਲ ਪਹੁੰਚੇ ਆ ਜੀ ਇਹ ਅੱਠ ਵਜੇ, ਤੇ ਸਵੇਰ ਦੇ ਬਾਰਾਂ ਵਜੇ ਦੇ ਤੁਰੇ ਹੋਏ ਆ।
ਅਜੇ ਭੱਠੀਆਂ ਲਾਉਣੀਆਂ, ਇੱਟਾਂ ਲਾਉਣੀਆਂ ਆ, ਫੇਰ ਜਾ ਕੇ।
ਕਮਰਾ ਵੀ ਨਹੀਂ ਮਿਲਿਆ ਸਾਨੂੰ ਇੱਥੇ
ਕਮਰਾ ਨਹੀਂ ਮਿਲਿਆ ਹੈ।
ਨਾ,
ਇਹ ਇਹਨਾਂ ਕੋਲ ਨਹੀਂ ਪਤਾ ਕੀਤਾ?
ਪਤਾ ਕੀਤਾ ਸੀਗਾ, ਨਹੀਂ ਮਿਲਿਆ ਹੈ ਨਹੀਂਗਾ।
ਅੱਛਾ,
ਹਾਂ, ਇੱਕੋ ਹੀ ਆਈ ਆ, ਇੱਕੋ ਹੀ ਆਈ ਟਰਾਲੀ।
ਹੈਂ, ਇੱਕੋ ਟਰਾਲੀ ਉਹਨੇ ਉਹ ਉਹ ਬੁੜੀਆਂ ਵਾਲੀ ਆਉਂਦੀ ਆ। ਬੁੜੀਆਂ ਵਾਲੀ।
ਹੋਰ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਬੁੜੀ ਵਾਲੀ ਟਰਾਲੀ ਹੁਣ ਪਹੁੰਚੀ ਆ।
ਬਸ ਬਸ ਬਸ, ਆ ਨਾ ਸਬਜ਼ੀਆਂ ਸੁਬਜ਼ੀਆਂ ਲੈ।
ਸਹੀ ਹੈ।
ਲਓ ਜੀ ਸੰਗਤ ਜੀ, ਅਸੀਂ ਹੁਣ ਰਵਾਨਗੀ ਵੱਲ ਨੂੰ ਗੱਡੀ ਪਾ ਲਈ ਆ ਅਤੇ ਅਸੀਂ anandpur sahib ਤੋਂ ਨਿਕਲ ਚੁੱਕੇ ਹਾਂ ਬਾਹਰ ਅਤੇ ਵਾਪਸ ਚੱਲੇ ਹਾਂ ਆਪਣੇ ਘਰ ਨੂੰ।
ਹਾਂਜੀ, ਪਹੁੰਚ ਗਏ ਜੀ ਅਸੀਂ ਪੰਜਾਬੀ ਢਾਬੇ ਤੇ, ਪਰ ਕਹਿੰਦੇ ਕਿ ਰੋਟੀ ਤਾਂ ਹੈ ਨਹੀਂ ਗੀ ਜੀ, ਹੁਣ ਤਾਂ ਬੰਦ ਆਫ ਹੋ ਗਿਆ। ਤੇ ਬੰਦ ਹੋਣ ਕਰਕੇ ਤੇ ਹੁਣ ਸਾਨੂੰ ਇੱਥੇ ਰੋਟੀ ਵੀ ਨਹੀਂ ਮਿਲੀ। ਤੇ ਹੁਣ ਦੇਖਦੇ ਹਾਂ ਅੱਗੇ ਜਾ ਕੇ, ਜਾਂ ਤਾਂ ਭੂਰੇ ਢਾਬੇ ਤੇ ਰੁਕਾਂਗੇ ਜਾਂ ਕੋਈ ਹੋਰ ਦੇਖਦੇ ਹਾਂ ਜੋ ਖੁੱਲ੍ਹਾ ਹੋਊਗਾ। ਤੇ ਵੈਸੇ ਵਧੀਆ ਸੀ ਇਹਨਾਂ ਦਾ ਖਾਣਾ ਪਾਣੀ, ਪਰ ਇਹ ਟਾਈਮ ਨਾਲ ਹੀ ਬੰਦ ਕਰ ਜਾਂਦੇ ਆ। ਹਾਂਜੀ, ਬਹੁਤ ਮਿਹਨਤ ਤੇ ਮੁਸ਼ੱਕਤ ਤੋਂ ਬਾਅਦ ਪਹੁੰਚ ਗਿਆ ਮੱਖਣ ਢਾਬੇ ਤੇ। ਪਰੌਂਠੇ ਬੜੀ ਮੁਸ਼ਕਲ ਨਾਲ ਮਿਲੇ ਸਾਨੂੰ। ਇਸ ਤੋਂ ਬਾਅਦ ਇਸ ਤੋਂ ਬਾਅਦ ਸਾਡੀ ਨੀਲੋ ਨਹਿਰ ਸ਼ੁਰੂ ਹੋ ਜਾਣੀ ਸੀਗੀ ਹਰਮਨ, ਫਿਰ ਤਾਂ ਬਿਲਕੁਲ ਵੀ ਪਰੌਂਠੇ ਨਹੀਂ ਮਿਲਣੇ ਸੀਗੇ।
ਫੇਰ ਤਾਂ ਜੰਗਲ 'ਚ ਬਾਂਦਰ ਬੂੰਦਰ ਹੀ ਮਿਲਣੇ, ਅੱਗੇ ਬਾਂਦਰ ਬੂੰਦਰ ਹੀ ਮਿਲਣੇ ਸੀ, ਹੁਣ ਤਾਂ ਕੁਝ ਨਹੀਂ ਮਿਲਣਾ।
ਪਹੁੰਚ ਗਏ ਸਾਧ ਸੰਗਤ ਜੀ ਆਪਾਂ ਘਰੇ। ਟਾਈਮ ਹੋ ਗਿਆ ਬਾਰਾਂ ਵੱਜ ਕੇ ਪੰਦਰਾਂ ਮਿੰਟ।
ਹੁਣ ਅਸੀਂ ਲੱਗੇ ਆ ਸੌਣ।
ਥੋੜੀ ਪਿੱਛੇ ਕਰਕੇ ਲਓ।